ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Dhindsa group ਸੱਤ ਸੌ ਚੁਤਾਲੀ ਤੇ ਸਵਾਗਤ ਆ ਜੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਮੱਕੀ ਵਾਲੇ ਗ੍ਰਾਈਂਡਰ, ਚਾਰ ਪਾਉਣ ਵਾਲੇ ਗ੍ਰਾਈਂਡਰ ਨੇ ਮਿੱਤਰੋ। ਦੋ ਹਜ਼ਾਰ ਬਾਈ ਮਾਡਲ ਦਾ ਗ੍ਰਾਈਂਡਰ ਹੈ ਜੀ, ਸਾਫ ਸੁਥਰਾ ਗ੍ਰਾਈਂਡਰ ਹੈ ਜਮਾ, ਕੰਡੀਸ਼ਨ ਪੂਰੀ ਓਕੇ ਆ ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੇ ਵੀ ਕਿਸੇ ਵੀਰ ਨੇ ਖਰੀਦਣਾ ਤਾਂ ਹੁਣੀ ਕਨੈਕਟ ਕਰ ਲਓ ਤੇ ਅਠਾਨਵੇਂ ਇੱਕ ਸੌ ਅਠਵੰਜਾ ਛੱਬੀ ਸੱਤ ਸੌ ਇਕੱਤੀ ਤੇ ਤੁਸੀਂ ਕਾਲ ਕਰਕੇ ਹੋਰ ਵੀ ਜਾਣਕਾਰੀ ਇਹਦੇ ਬਾਰੇ ਲੈ ਸਕਦੇ ਹੋ। ਤੇ ਅੱਗੇ ਆ ਗਿਆ ਜੀ ਆਪਣੇ ਕੋਲੇ ਸ਼ਕਤੀਮਾਨ ਦਾ ਦੋ ਹਜ਼ਾਰ ਉੱਨੀ ਮਾਡਲ, ਇਹ ਵੀ ਪੂਰਾ ਸਾਫ ਸੁਥਰਾ ਹੈਗਾ ਬਾਈ, ਚੈੱਕ ਕਰ ਸਕਦੇ ਹੋ ਤੁਸੀਂ ਕੰਡੀਸ਼ਨ ਸਕਰੀਨ ਤੇ। ਇਹ ਜਮੇ ਕਬਾੜ ਰੇਟ ਹੀ ਆ, ਐਂ ਮੰਨ ਕੇ ਚੱਲ ਲਓ। ਕਿਸੇ ਵੀਰ ਨੇ ਆਪਦੇ ਵੀਹ ਪੱਚੀ ਕਿੱਲਿਆਂ ਦਾ ਚਾਰ ਪਾਉਣਾ, ਉਹਦੇ ਵਾਸਤੇ ਵੀ ਬਹੁਤ ਵਧੀਆ ਇਹ। ਕੁੱਲ ਸੱਠ ਹਜ਼ਾਰ ਦਾ ਗਾ ਜੀ ਗ੍ਰਾਈਂਡਰ ਇਹ। ਤੁਸੀਂ ਕੰਡੀਸ਼ਨ ਜਿਹੜੀ ਉਹਦੀ ਵੀ ਇਹਦੀ ਵੀ ਚੈੱਕ ਕਰ ਸਕਦੇ ਹੋ। ਇਹ ਤਾਂ ਵੀ ਬੰਦਾ ਫ੍ਰੀ ਕਰ ਲੂਗਾ ਇਹਨੂੰ ਜੇ ਆਪਦਾ ਆਪਦਾ ਚਾਰ ਵੀ ਪਾਉਂਦਾ। ਕਰੋ ਮਿੱਤਰੋ ਚੈੱਕ, ਬਹੁਤ ਹੀ ਜਾਇਜ਼ ਜਿਹੇ ਰੇਟ ਦਾ ਮਿੱਤਰੋ, ਕਬਾੜ ਰੇਟ ਹੀ ਮੰਨ ਕੇ ਚੱਲੋ। ਪਹਿਲਾਂ ਡੇਢ ਡੇਢ ਲੱਖ ਦੇ ਇਹ ਗ੍ਰਾਈਂਡਰ ਨੇ ਜਿਹੜੇ ਉੱਨੀ ਮਾਡਲ ਵਿਕੇ ਨੇ, ਕੁੱਲ ਸੱਠ ਹਜ਼ਾਰ ਦਾ।